ਇਹ 10,000 mAh ਦਾ ਪਾਵਰ ਬੈਂਕ ਹੈ, ਇਹ ਵੀ ਬਹੁਤ ਲੋੜ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਣੇ ਆ ਗਏ Zomato ਦੇ ਗਲਵਜ਼। ਇਹ ਵੀ ਮੈਂ Zomato ਤੋਂ ਮੰਗਾਏ ਸੀਗੇ, Zomato ਵਾਲੇ। ਇਹਨਾਂ ਨੇ ਲਿਖਿਆ ਤਾਂ ਹੈਗਾ ਵਾਈਂਡ ਸਟਾਪਡ RC। ਇਹ ਇੱਕ ਤਾਂ ਮੈਂ ਲਿਫਾਫਾ ਰੱਖਿਆ ਵੈਸੇ ਕਿ ਕੋਈ ਲੋੜ ਪੈ ਜਾਂਦੀ ਜਿਵੇਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕਿ Zomato rider ਆਪਣੇ ਨਾਲ ਕੀ ਕੀ ਐਕਸੈਸਰੀਜ਼ Carry ਕਰਦਾ ਹੈ। ਤੇ ਤੁਸੀਂ ਪਿਛਲੇ ਵਲੌਗ ਵਿੱਚ ਦੇਖਿਆ ਸੀਗਾ ਆਰਡਰ ਕਿਵੇਂ ਪੈਂਦਾ ਹੈ, ਆਰਡਰ ਕਿਵੇਂ ਦੇਣਾ ਹੁੰਦਾ ਹੈ, ਕੀ ਕੀ ਸਿਚੁਏਸ਼ਨਸ ਹੁੰਦੀਆਂ ਨੇ ਸਾਰੇ ਦਿਨ ਦੀਆਂ। ਬਈ 10 ਤੋਂ 12 ਘੰਟੇ ਕੰਮ ਕਰੀਦਾ ਹੈ, ਤਾਂ ਜਾ ਕੇ ਥੋੜ੍ਹੇ ਬਹੁਤੇ ਪੈਸੇ ਬਣਦੇ ਨੇ। ਉਹ ਸਾਰਾ ਤੁਸੀਂ ਪਿਛਲੀ ਵੀਡੀਓ ਵਿੱਚ ਦੇਖ ਲਓ, ਮੈਂ ਤੁਹਾਨੂੰ ਉਸ ਵੀਡੀਓ ਵਿੱਚ ਸਾਰਾ ਕੁਝ ਦੱਸਿਆ ਸੀਗਾ। ਤੇ ਅੱਜ ਇਸ ਵੀਡੀਓ ਤੁਹਾਨੂੰ ਦਿਖਾਵਾਂਗੇ ਮੈਂ ਕੀ ਕੀ ਸਮਾਨ ਨਾਲ ਲੈ ਕੇ ਜਾਂਦਾ। ਵੀ ਸਭ ਤੋਂ ਪਹਿਲਾਂ ਤੇ ਆਪਾਂ ਆਪਣਾ ਫੋਨ ਹੋ ਗਿਆ ਦੂਸਰੇ ਵਾਲਾ, ਤੇ ਇਸ 'ਚ Zomato app ਹੈ ਤੇ ਇਹ ਕਰੀਦੀ Carry. ਕੁਛ ਇੱਦਾਂ ਦੀ ਐਪ ਹੁੰਦੀ ਤੇ ਪੋਕਿਟ ਵਗੈਰਾ ਆ ਜਾਂਦੀ ਹੈ, ਇਹਦੇ ਗਿਗਸ ਆ ਜਾਂਦੀਆਂ। ਤੇ ਬਾਜ਼ਾਰ ਮੀਨਸ ਕਿ ਕੋਈ ਵੀ ਸਮਾਨ ਹੁਣ ਇਹਨਾਂ ਨੇ ਇੱਦਾਂ ਕਰਤਾ, ਜਿਵੇਂ ਇੱਥੇ ਸ਼ੋਪ ਨਾਓ ਆ ਰਿਹਾ, ਤੇ ਕੋਈ ਵੀ ਸਮਾਨ ਆਪਾਂ ਇੱਥੋਂ ਖਰੀਦ ਸਕਦੇ ਹਾਂ। ਬਾਕੀ ਦੇਖਦੇ ਕੀ ਰੇਟ ਕਹਿੰਦੇ ਤਾਂ ਹੈ 27%, 19%, ਪਤਾ ਨਹੀਂ ਇੰਨਾ ਹੋਏਗਾ ਵੀ ਕਿ ਨਹੀਂ। ਉਸ ਤੋਂ ਬਾਅਦ ਇਹ ਸ਼ੋਪਿੰਗ, ਇੱਥੇ ਹੁਣ ਤਾਂ ਬਹੁਤ ਕੁਝ ਐਡ ਕਰਤਾ ਸਮਾਨ, ਜਿਵੇਂ Amazon ਦੀ ਐਪ ਨਹੀਂ ਉਹੀ ਬਣਾਤਾ। ਇਹ ਸਿਰਫ ਰਾਈਡਰਾਂ ਵਾਸਤੇ ਹੈ ਕਿ ਤੁਹਾਨੂੰ ਡੇਲੀ ਐਸੈਂਸ਼ੀਅਲ ਦੀ ਚੀਜ਼ਾਂ ਹੋ ਗਈਆਂ, ਤੇ ਇਹ ਜਿਵੇਂ ਕੈਟਲ ਹੋ ਗਈ, ਓਕੇ। ਤੇ ਨਾਲ ਇੱਥੇ ਜਿਵੇਂ ਰਾਈਡਿੰਗ ਵਾਸਤੇ ਗਲਵਜ਼ ਵਗੈਰਾ ਹੋ ਗਏ, ਇਹ ਹਵਾ ਭਰਨ ਵਾਸਤੇ ਇੱਕ ਇਹ ਨਵਾਂ ਆਉਂਦਾ ਜਿਹੜਾ, ਠੀਕ ਹੈ, ਓਕੇ। ਇਸ ਤਰ੍ਹਾਂ ਮਤਲਬ ਕਿ Zomato app ਹੈ। ਇੱਕ ਤਾਂ ਆਪਣਾ ਫੋਨ ਮੈਂਡੇਟਰੀ ਨਾਲ ਮੇਰੇ, ਤੇ ਦੂਜਾ ਚਾਰਜਰ ਕਰਨ ਵਾਸਤੇ ਪਾਵਰ ਬੈਂਕ। ਇਹ 10,000 mAh ਦਾ ਪਾਵਰ ਬੈਂਕ ਹੈ, ਇਹ ਵੀ ਬਹੁਤ ਲੋੜ ਹੁੰਦੀ ਹੈ। ਦੇਖਾਂ, ਇਹ ਨਾ ਬੱਤੀ ਖਰਾਬ ਹੋ ਗਈ ਹੁਣ, ਇਹਦੇ ਚਾਰ ਬੱਤੀਆਂ ਸੀਗੀਆਂ, ਹੁਣ ਇੱਕੋ ਹੀ ਚੱਲਦੀ ਹੈ। ਉਹ ਪਤਾ ਲੱਗ ਜਾਂਦਾ ਹੈ ਕਿ ਫੁੱਲ ਚਾਰਜਰ ਕਿੰਨਾ ਹੈ, 3 ਤੋਂ 4 ਘੰਟੇ ਲਗਾ ਦਈਦਾ। ਉਸ ਤੋਂ ਬਾਅਦ ਏਅਰਪੋਡ ਬੋਟ ਦਾ ਆਪਣਾ ਮੇਨ, ਓਕੇ। ਉਸ ਤੋਂ ਬਾਅਦ ਆਪਣੇ ਆ ਗਏ ਜੀ Zomato ਦੇ ਗਲਵਜ਼। ਇਹ ਵੀ ਮੈਂ Zomato ਤੋਂ ਮੰਗਾਏ ਸੀਗੇ, Zomato ਵਾਲੇ। ਇਹਨਾਂ ਨੇ ਲਿਖਿਆ ਤਾਂ ਹੈਗਾ ਵਾਈਂਡ ਸਟਾਪਡ RC, ਪਰ ਹਵਾ ਹੁਵਾ ਕੋਈ ਨਹੀਂ ਰੁਕਦੀ। ਇਹ ਕਹਿੰਦੇ ਸਰਦੀਆਂ ਵਾਸਤੇ, ਸਰਦੀਆਂ ਵਾਸਤੇ ਨਹੀਂ, ਇਹ ਗਰਮੀਆਂ ਵਾਸਤੇ ਹੀ ਹੈ, ਕਿਉਂਕਿ ਪਤਲੇ ਜਿਹੇ ਗਲਵਜ਼ ਹੈ ਤੇ ਹੈਗੇ ਫੁੱਲ ਸਲੀਵ ਸੀਗੇ, ਮੈਂ ਅੱਗੋਂ ਕੱਟ ਤੇ ਡਿਜ਼ਾਈਨ ਬਣਾਤਾ ਨਵਾਂ, ਓਕੇ। ਤੇ ਪਾਵਰ ਬੈਂਕ ਨੂੰ ਕਰਨ ਵਾਸਤੇ ਆਪਾਂ ਨੂੰ ਚਾਹੀਦੀ ਹੈ ਕੇਬਲ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਆ ਗਿਆ ਇੱਕ ਏਅਰ ਰੁਮਾਲ, ਇਹ ਮੈਂ ਫੇਸ ਤੇ ਬੰਨ੍ਹ ਲੈਂਦਾ ਤੇ ਇਹ ਰੁਮਾਲ ਮੈਂ ਮੱਥੇ ਤੇ ਬੰਨ੍ਹ ਲੈਂਦਾ ਦੂਸਰੀ ਤਰ੍ਹਾਂ ਕਰਕੇ। ਤੇ ਆਪਣਾ ਹੈਗਾ ਬੈਗ, ਇੱਕ ਮੈਂ ਨਾਲ ਇਹ ਵੀ ਲੈ ਕੇ ਜਾਂਦਾ ਆ ਜਿਹੜਾ ਇਹ ਨੂੰ ਕੱਢ ਕੇ ਦਿਖਾਉਂਦਾ ਹਾਂ।
ਮਾਸਕ ਹੁੰਦਾ, ਵੈਸੇ ਤਾਂ ਲੋੜ ਨਹੀਂ ਪੈਂਦੀ ਹੈਗੀ, ਫਿਰ ਵੀ ਮੈਂ ਨਾਲ ਲੈ ਜਾਂਦਾ ਇਹ ਮਾਸਕ, ਕਈ ਵਾਰ ਲਗਾ ਲਈਦਾ। ਇੱਥੋਂ ਨਾ ਟੁੱਟ ਗਿਆ ਥੋੜ੍ਹਾ ਜਿਹਾ, ਕਰ ਲੈਣਾ ਸੈੱਟ। ਦਿਖਣ 'ਚ ਕਾਲਾ ਲੱਗਦਾ, ਪਰ ਰਾਤ ਨੂੰ ਵੀ ਠੀਕ ਠਾਕ ਵਧੀਆ ਦਿਖ ਜਾਂਦਾ ਇਸ ਤੋਂ। ਮੈਂ ਪਹਿਲਾਂ ਯੈਲੋ ਲੈਣ ਲੱਗਾ ਸੀਗਾ ਤੇ ਫਿਰ ਇਹ ਲੈ ਲਿਆ। ਵੈਸੇ ਇਹਨੂੰ ਵੀ ਸਾਲ ਹੋ ਗਿਆ, ਅੰਦਰੋਂ ਵੀ ਸਾਰਾ ਖਰਾਬ ਖਰੂਬ ਹੋ ਗਿਆ। ਇੱਥੇ ਨਾ ਫੋਮ ਲੱਗੀ ਹੁੰਦੀ ਆ, ਉਹ ਵੀ ਉਤਰ ਗਈ ਸਾਰੀ, ਇੱਥੋਂ ਇਹ ਸਾਰਾ ਫਟ ਗਿਆ ਇੱਧਰੋਂ। ਤੇ ਇਹ ਆਪਣਾ ਬੈਗ ਹੈ Zomato ਦਾ। ਤੇ ਆ ਗਈ ਆਪਣੀ ਟੀ-ਸ਼ਰਟ, ਟੀ-ਸ਼ਰਟ Carry ਕਰ ਲਈਦੀ ਕਈ ਵਾਰ ਵੀ। ਤੇ ਮੇਨ ਆਪਣੀ ਬੋਤਲ, ਕਿਉਂਕਿ ਪਾਣੀ ਦਾ ਵੀ ਲੋੜ ਪੈਂਦੀ ਸਾਰਾ ਦਿਨ। ਇਹ ਆਪਣਾ ਬੋਤਲ ਹੈ ਸਟੀਲ ਦੀ ਬੋਤਲ, ਵੈਸੇ Zomato ਦੀ ਸ਼ੋਅ ਕਰਦੇ ਆ। ਤੇ ਇਹ ਆ ਗਿਆ ਬਾਹਾਂ 'ਤੇ ਪਾਉਣ ਵਾਸਤੇ, ਜਿਵੇਂ ਮੈਂ ਟੀ-ਸ਼ਰਟ ਵਗੈਰਾ ਪਾ ਕੇ ਜਾਂਦਾ ਨਾ, ਤਾਂ ਇਹ ਕੰਮ ਆ ਜਾਂਦੇ ਆ, ਬਾਹਾਂ 'ਤੇ ਪਾ ਲਈਦੇ। ਕਿ ਬੈਗ 'ਚ ਹੋਰ ਕੀ ਕੁਝ ਆ ਬਈ? ਇਹ ਬੈਗ ਆਪਣਾ ਵੈਸੇ ਸਾਫ਼ ਹੈ, ਜਿਹੜੇ ਵਾਈਟ ਵਾਈਟ ਦਿਖ ਰਹੇ ਨਾ, ਇਹ ਸਾਈਡਾਂ ਤੋਂ ਇੱਥੋਂ ਭੁਰ ਜਾਂਦੇ ਆ। ਇੱਥੇ ਓਕੇ, ਇੱਥੇ ਇੱਕ ਤਾਂ ਮੈਂ ਲਿਫਾਫਾ ਰੱਖਿਆ ਵੈਸੇ ਕਿ ਕੋਈ ਲੋੜ ਪੈ ਜਾਂਦੀ, ਜਿਵੇਂ ਕੋਈ ਸਮਾਨ, ਜਿਵੇਂ ਕੋਲਡ ਡਰਿੰਕ ਕਈ ਵਾਰ ਬੈਗ 'ਚ ਡੁੱਲ ਜਾਂਦੀ ਹੈ ਨਾ ਮੈਕਡੋਨਲਡ ਦੀ, ਤਾਂ ਮੈਂ ਇਸ ਲਿਫਾਫੇ 'ਚ ਪਾ ਕੇ ਤੇ ਸਾਈਡ 'ਤੇ ਰੱਖ ਦਿੰਦਾ। ਤੇ ਐਨਕ, ਰੁਮਾਲ ਬੰਨ੍ਹ ਕੇ ਮੂੰਹ 'ਤੇ, ਮੱਥੇ 'ਤੇ, ਤੇ ਉਸ ਤੋਂ ਬਾਅਦ ਵੀ ਐਨਕ ਲਗਾ ਲੈਂਦੇ ਆਪਾਂ। ਓਕੇ, ਅਗਲਾ ਲਿਫਾਫਾ ਸਾਈਡ 'ਤੇ। ਤੇ ਹੋਰ ਕੀ ਕੁਝ ਆ ਵੀ ਇਸ 'ਚ? ਹਾਂ, ਬਾਕੀ ਮੇਨ ਕੁਛ ਨਹੀਂ, ਇਹ ਦੋ ਪੋਕਟਾਂ ਹੁੰਦੀਆਂ ਨੇ, ਠੀਕ ਹੈ। ਇਸ 'ਚ ਬੋਤਲ ਰੱਖ ਦਿੰਦਾ, ਬਾਕੀ ਸਮਾਨ ਆ ਜਾਂਦਾ, ਕੋਲਡ ਡਰਿੰਕ ਵਗੈਰਾ। ਕੋਲਡ ਡਰਿੰਕ ਜਿਵੇਂ ਛੋਟਾ ਆਉਂਦਾ ਮੈਕਡੋਨਲਡ ਦਾ ਕੱਪ ਕੋਕ ਵਗੈਰਾ, ਤੋਂ ਇੱਥੇ ਰੱਖ ਲਈਦਾ। ਇਹ ਬੈਗ ਹੈ, ਤੇ ਇਸ 'ਚ ਆਰਾਮ ਨਾਲ 8 ਇੰਚ ਦਾ ਪੀਜ਼ਾ ਆ ਜਾਂਦਾ, 8 7 ਇੰਚ ਦਾ, ਵੱਧ ਤੋਂ ਵੱਧ 12 ਇੰਚ ਦਾ, 12 ਇੰਚ ਦਾ ਵੀ ਪੀਜ਼ਾ ਆ ਜਾਂਦਾ। ਉਸ ਤੋਂ ਵੱਡਾ ਹੁੰਦਾ ਤਾਂ ਫਿਰ ਸਾਨੂੰ ਮਲਟੀ ਰਾਈਡਰ ਲੈ ਕੇ ਜਾਂਦੇ ਆ ਔਡਰ। ਇਹ ਕੁਝ ਆਪਣਾ ਬੈਗ ਹੈ, ਪਰ ਅੱਜ ਕੱਲ੍ਹ ਜਿਹੜੇ ਬੈਗ ਨੇ ਨਾ, ਉਹ ਵੱਡੇ ਵੀ ਬੈਗ ਆ ਗਏ, ਹੁਣ ਤਾਂ ਛੋਟੀ ਬੈਗ ਚੱਲੀ ਆ। ਇਹ ਆਪਣਾ ਆ ਗਿਆ ਸਾਰਾ ਵੀ ਸਮਾਨ। ਓਕੇ, ਸੋ ਇਹ ਸੀਗਾ ਆਪਣਾ ਸਮਾਨ ਜੋ ਵੀ ਨਾਲ ਲੈ ਕੇ ਜਾਂਦੇ ਆ। ਪਾਵਰ ਬੈਂਕ ਹੋ ਗਿਆ, ਡਾਟਾ ਕੇਬਲ ਹੋ ਗਈ, ਨਾਲ ਬੋਤਲ, ਰੁਮਾਲ ਲਾ ਲਓ, ਮੱਥੇ 'ਤੇ ਵੀ ਰੁਮਾਲ, ਮੂੰਹ 'ਤੇ ਵੀ ਰੁਮਾਲ, ਐਨਕਾਂ ਊਨਕਾਂ ਕਵਰ ਕਰ, ਪੂਰਾ ਕਵਰ ਹੋ ਕੇ ਜਾਣਾ ਪੈਂਦਾ, ਕਿਉਂਕਿ ਧੂੜ ਮਿੱਟੀ ਵੀ ਬਹੁਤ ਜ਼ਿਆਦਾ ਹੈ। ਪਟਿਆਲੇ ਦੀ ਸੜਕਾਂ ਸਾਰੀਆਂ ਪੱਟੀਆਂ ਪਈਆਂ ਨੇ। ਤ੍ਰਿਪੜੀ ਵਾਲੀ ਸਾਈਡ ਜਾਂਦੇ ਹਾਂ, ਤ੍ਰਿਪੜੀ ਵਾਲੀ ਸਾਈਡ ਜਦੋਂ ਸਰਹੰਦ ਰੋਡ ਤੋਂ ਮੋੜ ਮੁੜਦੇ ਹਾਂ, ਉੱਥੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਦੇ ਬਿਲਕੁਲ ਸਾਹਮਣੇ ਰੋਡ ਸਾਰੀ ਪੁੱਟੀ ਪਈ ਹੈ, ਹਾਲੇ ਤੱਕ ਰਿਪੇਅਰ ਨਹੀਂ ਹੋਈ, ਉਵੇਂ ਦੀ ਉਵੇਂ ਪਈ ਹੈ। ਤੇ ਕਹਿ ਤਾਂ ਰਿਹਾ ਵੀ ਹੁਣ ਕਰ ਰਹੇ ਹਾਂ ਸ਼ੁਰੂ ਰੋਡ ਬਣਾਉਣੀਆਂ ਸਾਰੀਆਂ, ਪਤਾ ਨਹੀਂ ਕਦੋਂ ਤੱਕ ਬਣਦੀਆਂ, ਕਿਉਂਕਿ ਕਈ ਵਿੱਚ ਨਾ ਸੜਕਾਂ ਗਲੀਆਂ ਵੀ ਲਾ ਲਓ, ਜਿਵੇਂ ਛੋਟੀ ਗਲੀਆਂ ਹੋ ਗਈਆਂ, ਵੱਡੀ ਸੜਕਾਂ ਵੀ, ਵਿੱਚ ਟੋਏ ਟਿੱਬੇ ਬਹੁਤ ਹੋਏ ਪਏ ਨੇ। ਤੇ ਹੁਣ ਰਾਜਪੁਰਾ ਰੋਡ ਵਾਲੀ ਨਵੀਂ ਸੜਕ ਬਣਾਈ, ਉਹ ਵਧੀਆ। ਜਿਵੇਂ ਦੀ ਸੜਕਾਂ ਸਾਰੀਆਂ ਹੋਣ ਨਾ ਵੀ ਕੁਛ ਨਹੀਂ ਹੁੰਦਾ ਮੋਟਰਸਾਈਕਲ, ਉਹ ਮੋਟਰਸਾਈਕਲ ਛੇਤੀ ਖੜਕ ਜਾਂਦਾ ਹੈ। ਹਰ ਰੋਜ਼ ਲਗਭਗ 100 ਤੋਂ 125 ਕਿਲੋਮੀਟਰ, 150 ਕਿਲੋਮੀਟਰ ਮੋਟਰਸਾਈਕਲ ਚੱਲ ਜਾਂਦਾ ਸਾਡਾ।
ਤੇ ਪਿਛਲੀ ਵੀਡੀਓ ਵਿੱਚ ਮੈਂ ਦੱਸਿਆ ਵੀ ਹੈ ਕਿ ਕਿੰਨੇ ਪੈਸੇ ਬਣਦੇ ਇੱਕ ਦਿਨ ਦੇ ਵਿੱਚ Zomato rider ਦੇ। ਮੋਸਟਲੀ ਜ਼ਿਆਦਾਤਰ ਇਹੀ ਚੀਜ਼ ਦੇਖਦੇ ਆ ਮੈਂ YouTube ਤੇ ਕਿ Zomato ਵਾਲੇ ਰਾਈਡਰ ਦੇ ਕਿੰਨੇ ਪੈਸੇ ਬਣਦੇ ਆ। ਹਰ ਸਿਟੀ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦੇ ਆ। ਪਟਿਆਲਾ 'ਚ ਕੁਝ ਅਲੱਗ ਹੋਣਗੇ, ਚੰਡੀਗੜ੍ਹ 'ਚ ਕੁਝ ਅਲੱਗ ਹੋਣਗੇ। ਕੀ ਪਤਾ ਪਟਿਆਲੇ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਸ ਤੋਂ ਵੱਧ ਵੀ ਬਣ ਜਾਂਦਾ, ਕਈ ਵਾਰ ਬਣ ਜਾਂਦੇ ਆ ਵੱਧ। ਕਸਟਮਰ ਜਿਵੇਂ ਕੋਈ ਵਧੀਆ ਹੁੰਦਾ, ਟਿਪ ਵਗੈਰਾ ਵੀ ਦੇ ਦਿੰਦੇ ਆ। ਸੋ ਇਹ ਸਾਰਾ ਸਮਾਨ ਸੀਗਾ, ਮਾਸਕ ਵਗੈਰਾ ਕਈ ਵਾਰ ਲੋੜ ਪੈਂਦੀ ਹੈ, ਲਗਾ ਲਈਦਾ। ਤੇ ਮੈਂ ਐਨਕ ਇੱਕ ਦੇਖ ਰਿਹਾ, ਮੇਰੇ ਕੋਲ ਵਾਈਟ ਐਨਕ ਨਹੀਂ ਹੈ, ਮੈਂ ਰਾਤ ਵਾਸਤੇ ਨਾ ਜਿਵੇਂ ਉਹ ਐਨਕ ਲਗਾ ਲਿਆ, ਕਿਉਂਕਿ ਇਹ ਬਲੈਕ ਹੈ ਤੇ ਦਿਨ 'ਚ ਤਾਂ ਕੰਮ ਆ ਜਾਂਦੀ, ਰਾਤੀ ਆਉਂਦੇ ਨਹੀਂ ਹੈਗੀ ਕਿ। ਸੋ ਇਹ ਸੀਗਾ ਵਲੋਗ, ਆਪਾਂ ਇਸੇ ਤੁਹਾਨੂੰ ਦਿਖਾਇਆ ਕਿ ਕਿੰਨਾ ਕੁਛ Carry ਕਰੀਏ ਸਮਾਨ ਨਾਲ। ਸੋ ਦੱਸਿਓ ਵਲੋਗ ਕਿਵੇਂ ਦਾ ਲੱਗਿਆ ਤੇ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵਲੋਗ ਵਿੱਚ। ਚੰਗਾ ਫਿਰ ਜੀ, ਸਤਿ ਸ਼੍ਰੀ ਅਕਾਲ।